ਉਹ ਬਾਰਾਂ ਬਾਰਾਂ ਸੌ, ਪੰਦਰਾਂ ਪੰਦਰਾਂ ਸੌ ਦਾ ਦੁਪੱਟਾ ਬਾਜ਼ਾਰ 'ਚ ਵਿਕਦਾ ਭਾਜੀ ਇਦਾਂ ਦਾ, ਆਪਾਂ ਦੇਣਾ ਪੰਜਾਹ ਰੁਪਏ।
ਹੂੰ ਲਓ ਜੀ, ਪੰਜਾਹ ਪੰਜਾਹ ਰੁਪਏ ਚ ਦੁਪੱਟੇ।
ਆਹ ਚੱਕੋ ਪੰਜਾਹ ਰੁਪਏ। ਆ ਲਓ ਜੀ ਖਾਨੇ ਵਾਲੇ ਖਾਨੇ, ਪੰਜ ਸੌ ਰੁਪਏ ਦਾ ਸੂਟ, ਹਜ਼ਾਰ ਦੇ ਚਾਰ,
ਲਓ ਜੀ, ਦੋ ਦੋ ਸੌ ਰੁਪਏ ਚ ਕਰਤਾ ਜੀ, ਦੋ ਦੋ ਸੌ ਚ। ਚੱਕੋ ਦੋ ਦੋ, ਚੱਕੋ ਦੋ ਦੋ ਸੌ, ਦੋ ਦੋ ਸੌ, ਦੋ ਦੋ ਸੌ।
ਹਜ਼ਾਰ ਦੇ ਚਾਰ,
ਆਹ ਦੇਖੋ, ਸੂਟਾਂ ਪਿੱਛੇ ਲੜਾਈ ਖਿੱਚ ਦੂ ਖਿੱਚ ਦੂ ਹੋਈ ਜਾਂਦੀ ਆ।
ਪੰਜ ਪੰਜ ਹਜ਼ਾਰ, ਚਾਰ ਚਾਰ ਹਜ਼ਾਰ ਦਾ ਲਹਿੰਗਾ ਪਰ ਰੈਂਟ ਤੇ ਲੈਣ ਜਾਂਦੇ ਆ, ਤੁਸੀਂ ਆਪਣਾ ਹੀ ਲੈ ਜਾ ਛੇ ਸੌ ਰੁਪਏ ਦਾ।
ਦੇਖੋ ਜੀ,
ਪਿਓਰ ਸੂਤੀ ਕੁੜਤਾ ਪਜਾਮਾ ਬਾਜ਼ਾਰ 'ਚ ਸੱਤ ਸੌ ਦਾ ਹੈ, ਜਿਹਨੇ Babe Di Hatti ਲੈਣਾ ਹਜ਼ਾਰ ਦੇ ਪੰਜ ਦਾਂਗੇ ਜਾਂਦੇ ਜਾਂਦੇ।
ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਤੁਸੀਂ ਦੁਕਾਨਦਾਰ ਹੋ, ਰੀਸੇਲਰ ਹੋ, ਦੁਕਾਨਾਂ ਖੋਲਣੀਆਂ, ਆ ਜਾਓ Babe Di Hatti ਤੇ।
ਜਿਹੜੇ ਅੱਠ ਅੱਠ ਸੌ, ਨੌ ਨੌ ਸੌ ਰੁਪਏ ਦਾ ਸੂਟ ਬਾਜ਼ਾਰ 'ਚ ਬੀਬੀਆਂ ਪਿਓਰ ਕਾਟਨ ਦਾ ਲੈਣ ਜਾਂਦੀਆਂ ਮੇਰੀਆਂ ਭੈਣਾਂ, ਛੇ ਸੌ ਰੁਪਏ ਦੇ ਦੋ।
ਹਾਂਜੀ,
ਆਪਣੇ ਭੈਣਾਂ ਭਰਾਵਾਂ ਨੂੰ ਪੰਦਰਾਂ ਸੌ ਦੇ ਸੂਟ ਨੂੰ ਆਪਾਂ ਕਰਦਾ ਪੰਦਰਾਂ ਸੌ ਦੇ ਤਿੰਨ।
ਲਓ ਪੰਜ ਸੌ ਰੁਪਏ ਦਾ ਸੂਟ।
ਭੈਣਾਂ ਭਰਾਵਾਂ ਲਈ ਪੱਚੀ ਪੱਚੀ ਸੌ ਦੇ ਸੂਟ ਕਰਦਾ ਹਜ਼ਾਰ ਰੁਪਏ ਦੇ ਦੋ।
ਆਹ ਦੇਖੋ ਜੀ, ਫੋਟੋਆਂ ਵਾਲੇ, ਮਾਡਲ ਵਾਲੇ ਸੂਟ ਵੀ ਕਰਤੇ ਫ੍ਰੀ ਦੇ ਭਾ।
ਪਿਓਰ ਮਸਲੀਨ ਦੇ ਇਦਾਂ ਦੇ ਸੂਟ ਡਿਜ਼ਾਈਨਰ ਅੱਠ ਸੌ ਰੁਪਏ ਦੇ ਦੋ।
ਹੂੰ ਆ ਲਓ, ਚਾਰ ਸੌ ਰੁਪਏ ਦਾ ਸੂਟ ਰਹਿ ਗਿਆ, ਹਜ਼ਾਰ ਹਜ਼ਾਰ ਵਾਲਾ ਚਾਰ ਸੌ ਦਾ।
ਆਪਣੇ ਭੈਣਾਂ ਭਰਾਵਾਂ ਨੂੰ ਪੰਦਰਾਂ ਸੌ ਦੇ ਸੂਟ ਨੂੰ ਆਪਾਂ ਕਰਦਾ ਪੰਦਰਾਂ ਸੌ ਦੇ ਤਿੰਨ।
ਲਓ ਪੰਜ ਸੌ ਰੁਪਏ ਦਾ ਸੂਟ। ਸੱਤ ਹਜ਼ਾਰ ਅੱਠ ਹਜ਼ਾਰ ਦਾ ਸੂਟ Babe Di Hatti ਨੇ ਸਾਢੇ ਸੱਤ ਸੌ ਚ, ਪੰਦਰਾਂ ਸੌ ਦੇ ਦੋ ਸੂਟ ਲੈ ਲਓ।
ਭੈਣਾਂ ਭਰਾਵਾਂ ਲਈ ਸਪੈਸ਼ਲ ਕਾਲਾ ਸੂਟ ਆਇਆ ਪੱਚੀ ਸੌ ਦਾ, ਸਿਰਫ ਪਿਓਰ ਮਸਲੀਨ ਦੇ ਉੱਪਰ ਦੇਣ ਜਾ ਰਿਹਾ ਗਿਆਰਾਂ ਸੌ ਦੇ ਦੋ।
ਹੂੰ ਦੇਖੋ ਜੀ,
ਅੱਠ ਅੱਠ ਨੌ ਨੌ ਹਜ਼ਾਰ ਦਾ ਸੂਟ ਸਾਢੇ ਸੱਤ ਸੌ ਰੁਪਏ ਦਾ।
ਸਾਢੇ ਸੱਤ ਸੌ ਦੇ ਵਿੱਚ। ਆਹ ਦੇਖੋ,
ਹਾਂਜੀ ਭਾਜੀ, ਆਹ ਲਓ ਜੀ ਪੱਚੀ ਪੱਚੀ ਸੌ ਦਾ ਡਿਜ਼ਾਈਨਰ ਪੀਸ ਭੈਣਾਂ ਭਰਾਵਾਂ ਦੇ ਰਿਹਾ ਬਾਰਾਂ ਸੌ ਦੇ ਦੋ।
ਗੱਡੀਆਂ ਵੱਡੀਆਂ, ਫੋਰਚੂਨਰ ਕਾਰਾਂ, ਮਰੂਤੀਆਂ, ਆਟੋ, ਗੱਡੀਆਂ, ਬੱਸਾਂ ਭਰ ਕੇ ਆ ਰਹੀਆਂ, ਸੋ ਤੁਸੀਂ ਵੀ ਆ ਜਾਓ। ਸੋ ਲਓ ਜੀ, Babe Di Hatti ਬੰਦ ਹੋਣ 'ਚ ਰਹਿ ਗਏ ਸਿਰਫ ਆਖਰੀ ਤਿੰਨ ਦਿਨ, ਜਿੱਥੇ ਤੁਹਾਨੂੰ ਮਿਲਣਾ ਤਿੰਨ ਸੌ ਵਾਲਾ ਦੁਪੱਟਾ ਪੰਜਾਹ ਰੁਪਏ 'ਚ, ਪੰਜ ਸੌ ਵਾਲਾ ਸੂਟ ਮਿਲਣਾ ਸੌ ਰੁਪਏ 'ਚ, ਤਿੰਨ ਹਜ਼ਾਰ ਦਾ ਲਹਿੰਗਾ ਛੇ ਸੌ 'ਚ, ਅੱਠ ਹਜ਼ਾਰ ਦਾ ਸੂਟ ਸਾਢੇ ਸੱਤ ਸੌ 'ਚ।
ਆ ਪੂਰੇ ਫਰੰਟ ਕੱਢੇ ਹੋਏ ਸੂਟ ਭੈਣਾਂ ਭਰਾਵਾਂ ਨੂੰ ਦੇ ਰਹੇ ਆਪਾਂ ਸਿਰਫ ਛੇ ਸੌ ਰੁਪਏ ਦਾ ਸੂਟ ਭਾਜੀ।
ਹਾਂਜੀ,
ਆਹ ਦੇਖੋ ਜੀ,
ਜਿਨ੍ਹਾਂ ਨੇ ਵਿਆਹ ਸ਼ਾਦੀ ਦਾ ਕੱਪੜਾ ਲੈਣਾ ਆ ਜਾਓ। ਆਹ ਦੇਖੋ, ਸੂਟਾਂ ਪਿੱਛੇ ਲੜਾਈ ਖਿੱਚ ਦੂ ਖਿੱਚ ਦੂ ਹੋਈ ਜਾਂਦੀ ਆ।
ਆਹ ਦੇਖੋ ਛੇ ਸੌ ਰੁਪਏ, ਛੇ ਸੌ ਰੁਪਏ ਦਾ ਸੂਟ ਜੀ, ਜਿਹੜਾ ਮਰਜ਼ੀ ਚੱਕ ਲਓ।
ਜੋ ਰੇਟ ਕਹਿ ਰਹੇ ਆ ਉਹ ਦੇ ਰਹੇ ਆ। ਦੇਖੋ ਇੱਥੇ,
Babe Di Hatti ਦੇ ਵੱਡਾ ਧਮਾਕਾ, ਪੱਚੀ ਪੱਚੀ ਸੌ ਦੇ ਸੂਟ ਛੇ ਸੌ ਰੁਪਏ। ਅੱਠ ਅੱਠ ਸੌ ਨੌ ਨੌ ਸੌ ਰੁਪਏ ਦਾ ਸੂਟ ਬਾਜ਼ਾਰ 'ਚ ਬੀਬੀਆਂ ਪਿਓਰ ਕਾਟਨ ਦਾ ਲੈਣ ਜਾਂਦੀਆਂ ਮੇਰੀਆਂ ਭੈਣਾਂ, ਛੇ ਸੌ ਰੁਪਏ ਦੇ ਦੋ।
ਹਾਂਜੀ, ਚੱਕੋ ਜੀ ਚੱਕੋ, ਜਿੰਨਾ ਮਰਜ਼ੀ ਲੈ ਜਾਓ, ਤਿੰਨ ਤਿੰਨ ਸੌ, ਤਿੰਨ ਤਿੰਨ।
ਆਹ ਲਓ ਜੀ ਪੱਚੀ ਪੱਚੀ ਸੌ ਦਾ ਡਿਜ਼ਾਈਨਰ ਪੀਸ ਭੈਣਾਂ ਭਰਾਵਾਂ ਦੇ ਰਿਹਾ ਬਾਰਾਂ ਸੌ ਦੇ ਦੋ। ਭੈਣਾਂ ਭਰਾਵਾਂ ਲਈ ਸਪੈਸ਼ਲ ਕਾਲਾ ਸੂਟ ਆਇਆ ਪੱਚੀ ਸੌ ਦਾ, ਸਿਰਫ ਪਿਓਰ ਮਸਲੀਨ ਦੇ ਉੱਪਰ ਦੇਣ ਜਾ ਰਿਹਾ ਗਿਆਰਾਂ ਸੌ ਦੇ ਦੋ।
ਹੂੰ ਦੇਖੋ ਜੀ, ਸਾਢੇ ਪੰਜ ਸੌ ਰੁਪਏ ਦਾ ਇੱਕ ਸੂਟ ਰਹਿ ਗਿਆ।
ਪਿਓਰ ਮਸਲੀਨ ਦੇ ਇਦਾਂ ਦੇ ਸੂਟ ਡਿਜ਼ਾਈਨਰ ਅੱਠ ਸੌ ਰੁਪਏ ਦੇ ਦੋ।
ਹੂੰ ਆ ਲਓ, ਚਾਰ ਸੌ ਰੁਪਏ ਦਾ ਸੂਟ ਰਹਿ ਗਿਆ, ਹਜ਼ਾਰ ਹਜ਼ਾਰ ਵਾਲਾ ਚਾਰ।
ਭੈਣਾਂ ਭਰਾਵਾਂ ਲਈ ਪੱਚੀ ਪੱਚੀ ਸੌ ਦੇ ਸੂਟ ਕਰਦਾ ਹਜ਼ਾਰ ਰੁਪਏ ਦੇ ਦੋ।
ਆ ਦੇਖੋ ਜੀ, ਫੋਟੋਆਂ ਵਾਲੇ, ਮਾਡਲ ਵਾਲੇ ਸੂਟ ਵੀ ਕਰਤੇ ਫ੍ਰੀ ਦੇ ਭਾ।
ਮਸਲੀਨ ਦਾ ਸੂਟ ਦੁਪੱਟਾ ਸੱਤ ਸੌ ਦੇ ਦੋ। ਆ ਲਓ ਜੀ ਖਾਨੇ ਵਾਲੇ ਖਾਨੇ, ਪੰਜ ਸੌ ਰੁਪਏ ਦਾ ਸੂਟ ਹਜ਼ਾਰ ਦੇ ਚਾਰ,
ਲਓ ਜੀ, ਦੋ ਦੋ ਸੌ ਰੁਪਏ ਚ ਕਰਤਾ ਜੀ, ਦੋ ਦੋ ਸੌ ਚ। ਚੱਕੋ ਦੋ ਦੋ, ਚੱਕੋ ਦੋ ਦੋ ਸੌ, ਚੱਕ ਲਓ।
ਹਜ਼ਾਰ ਦੇ ਚਾਰ, ਢਾਈ ਸੌ ਰੁਪਏ ਸੂਟ, ਢਾਈ ਸੌ ਰੁਪਏ।
ਜਿੰਨਾ ਸੂਟਾਂ ਦਾ ਮੀਂਹ ਪੈ ਗਿਆ, ਛੇਤੀ ਆ ਜਾਓ।
ਆਪਣੇ ਭੈਣਾਂ ਭਰਾਵਾਂ ਨੂੰ ਪੰਦਰਾਂ ਸੌ ਦੇ ਸੂਟ ਨੂੰ ਆਪਾਂ ਕਰਦਾ ਪੰਦਰਾਂ ਸੌ ਦੇ ਤਿੰਨ।
ਲਓ, ਪੰਜ ਸੌ ਰੁਪਏ ਦਾ ਸੂਟ ਚੱਕ ਲਓ।
ਆ ਲਓ ਜੀ, ਬਾਈ ਸੌ ਪਚਾਨਵੇਂ ਦਾ ਸੂਟ ਪੰਦਰਾਂ ਸੌ ਦੇ ਦੋ, ਪੰਦਰਾਂ ਸੌ ਦੇ ਦੋ।
ਚੱਕ ਲਓ, ਸਾਢੇ
ਚੁੰਨੀ ਫੁੱਲ ਪਿਓਰ ਦੀ, ਅੱਠ ਸੌ ਪਚਾਨਵੇਂ ਰੁਪਏ ਦਾ ਸੂਟ ਆ। ਦੁਕਾਨ ਬੰਦ ਕਰ ਰਹੇ ਆ, ਅੱਠ ਸੌ ਰੁਪਏ ਦੇ ਦੋ ਲੈ ਜਾਓ।
ਚਾਰ ਸੌ ਰੁਪਏ ਦਾ ਸੂਟ।
ਉਹ ਪਾੜਾ ਸਿਲਕ ਦਾ ਸੂਟ ਭਾਜੀ, ਪਾੜਾ ਸਿਲਕ ਦਾ, ਉਹ ਵੀ ਹੈਂਡ ਵਰਕ ਦੇ ਨਾਲ ਮੇਰੀਆਂ ਭੈਣਾਂ ਵਾਸਤੇ।
ਹੂੰ ਚੌਵੀ ਸੌ ਪਚਾਨਵੇਂ ਦਾ ਬਾਜ਼ਾਰ ਦਾ ਰੇਟ।
ਭਾਜੀ ਆਪਾਂ ਦੇਣਾ ਪੰਜ ਸੌ ਰੁਪਏ ਦਾ।
ਲਓ
ਆ ਲਓ ਨੌ ਸੌ ਦੇ ਦੋ ਨੈਚੁਰਲ ਕਰੇਪ ਦੇ ਸੂਟ, ਨੌ ਸੌ ਦੇ ਦੋ। ਆ ਲਓ ਜੀ, ਸੋਨਾ ਚਾਂਦੀ ਸੂਟ ਦੁਪੱਟਾ ਤੇਰਾਂ ਸੌ ਦਾ, ਨੌ ਸੌ ਦੇ ਦੋ। ਪੰਜ ਪੰਜ ਹਜ਼ਾਰ, ਚਾਰ ਚਾਰ ਹਜ਼ਾਰ ਦਾ ਲਹਿੰਗਾ ਆਪਾਂ ਰੈਂਟ ਤੇ ਲੈਣ ਜਾਂਦੇ ਆ, ਤੁਸੀਂ ਆਪਣਾ ਹੀ ਲੈ ਜਾ ਛੇ ਸੌ ਰੁਪਏ ਦਾ।
ਦੇਖੋ ਜੀ, ਬਾਜ਼ਾਰ 'ਚ ਪੰਜ ਹਜ਼ਾਰ ਦਾ ਲਹਿੰਗਾ, ਚਾਰ ਹਜ਼ਾਰ ਦਾ, ਬਾਬੇ ਦੀ ਹੱਟੀ ਨੇ ਛੇ ਸੌ ਰੁਪਏ ਦਾ ਲਹਿੰਗਾ।
ਕਢਾਈਆਂ ਵਾਲੇ ਦੁਪੱਟੇ ਆ ਦੇਖੋ, ਔਰਗੈਂਜਾ ਦੇ ਦੁਪੱਟੇ ਇਦਾਂ ਦੇ, ਉਹ ਬਾਰਾਂ ਬਾਰਾਂ ਸੌ, ਪੰਦਰਾਂ ਪੰਦਰਾਂ ਸੌ ਦਾ ਦੁਪੱਟਾ ਬਾਜ਼ਾਰ 'ਚ ਵਿਕਦਾ ਭਾਜੀ ਇਦਾਂ ਦਾ, ਆਪਾਂ ਦੇਣਾ ਪੰਜਾਹ ਰੁਪਏ।
ਹੂੰ ਲਓ ਜੀ, ਪੰਜਾਹ ਪੰਜਾਹ ਰੁਪਏ 'ਚ ਦੁਪੱਟੇ।
ਆਹ ਚੱਕੋ ਪੰਜਾਹ ਰੁਪਏ। ਪਿਓਰ ਸੂਤੀ ਕੁੜਤਾ ਪਜਾਮਾ ਬਾਜ਼ਾਰ 'ਚ ਸੱਤ ਸੌ ਦਾ ਹੈ, ਜਿਹਨੇ ਬਾਬੇ ਦੀ ਹੱਟੀ ਲੈਣਾ ਹਜ਼ਾਰ ਤੇ ਪੰਜ ਦਾਂਗੇ ਜਾਂਦੇ ਜਾਂਦੇ। ਅੱਠ ਅੱਠ ਨੌ ਨੌ ਹਜ਼ਾਰ ਦਾ ਸੂਟ ਸਾਢੇ ਸੱਤ ਸੌ ਰੁਪਏ ਦਾ।
ਸਾਢੇ ਸੱਤ ਸੌ ਦੇ ਵਿੱਚ। ਆਹ ਦੇਖੋ, ਆਹ ਦੇਖੋ ਜੀ, ਵੱਡੇ ਧਮਾਕੇ, ਸੱਤ ਸੱਤ ਹਜ਼ਾਰ, ਅੱਠ ਅੱਠ ਹਜ਼ਾਰ ਵਾਲੇ ਸੂਟ, ਸਾਢੇ ਸੱਤ ਸੌ ਰੁਪਏ ਦਾ ਸੂਟ, ਸੱਤ ਹਜ਼ਾਰ, ਅੱਠ ਹਜ਼ਾਰ ਦਾ ਸੂਟ ਬਾਬੇ ਦੀ ਹੱਟੀ ਨੇ ਸਾਢੇ ਸੱਤ ਸੌ ਚ, ਪੰਦਰਾਂ ਸੌ ਦੇ ਦੋ ਸੂਟ ਲੈ ਜਾਓ ਇੱਥੋਂ।
ਹਾਂਜੀ ਭਾਜੀ, ਆਹ ਦੇਖੋ ਭਾਜੀ, ਪੰਤਾਲੀ ਸੌ ਰੁਪਏ ਦਾ ਜਾਲ ਕੱਢਿਆ ਸੂਟ ਸਾਢੇ ਸੱਤ ਸੌ ਚ ਲੈ ਜਾਓ। ਆਹ ਦੇਖੋ ਸਾਢੇ ਸੱਤ ਸੌ ਚ ਪੰਤਾਲੀ ਪੰਤਾਲੀ ਸੌ ਵਾਲੇ ਸੂਟ ਸਾਢੇ ਸੱਤ ਸੌ ਰੁਪਏ।
ਹੂੰ
ਫੜੇ ਕੰਮ ਕੀਤੇ ਫੋਟੋ ਵਾਲੇ ਆਰਟੀਕਲ ਆ ਦੇਖੋ, ਫੋਟੋ ਨਾਲ ਕਰੇਬ ਨੇਚਰ ਦਾ ਸੂਟ ਉਨੱਤੀ ਸੌ ਪਚਾਨਵੇਂ ਦਾ ਸੂਟ ਵੀ ਛੇ ਸੌ ਰੁਪਏ ਕਰਤਾ ਭਾਜੀ, ਲੈ ਜਾਓ ਬਸ ਚੁਕਾਤਾ ਜੀ ਕੱਪੜਾ।
ਹੂੰ।